धूरी में पंजाब यूथ कांग्रेस के जनरल सेक्रेटरी शुभम शर्मा शुभी और हलका धूरी के ब्लाक प्रधान की तरफ से धूरी के सनातन धर्म सभा में एक मीटिंग का आयोजन किया गया, जिसमें धूरी हलका के 76 गांवों और सिटी धूरी के मौजूदा और साबका काउंसलर भी इस मीटिंग में मौजूद रहे। इस मीटिंग में कांग्रेस की तरफ से मुखिया मेहमान हलका कोऑर्डिनेटर गुरमेल सिंह मोड़ विशेष रूप से मौजूद रहे। मीटिंग में कांग्रेस की उपलब्धियों का जिक्र किया गया और आने वाले विधानसभा चुनाव में कांग्रेस की तरफ से शुभम शर्मा शुभी को उम्मीदवार बनाने के लिए कांग्रेस हाईकमान को पुरजोर अपील की गई कि आने वाले विधानसभा चुनाव में धूरी से कांग्रेस पार्टी शुभम शर्मा शुभी को टिकट देकर नवाजे और शुभम शर्मा शुभी ही धूरी की डूबती हुई कश्ती को पार कर सकता है, क्योंकि पंजाब में अगली बार कांग्रेस की ही सरकार बनने जा रही है। आम आदमी पार्टी पर तंज कसते हुए उन्होंने कहा कि पंजाब का छोटा सा शहर धूरी सीएम सिटी के नाम से जाना जाता है। सीएम सिटी होने का कोई भी लाभ धूरी को नहीं मिला। उन्होंने मीडिया से बातचीत करते हुए कहा कि जो आज हमारी मीटिंग हुई है, इसमें पूरे हलके के गांवों से लोगों ने भाग लिया है और आने वाली सरकार कांग्रेस की ही बनने जा रही है।
ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਸਾਡੇ ਕਾਂਗਰਸ ਪਾਰਟੀ ਦੇ ਕੋਆਰਡੀਨੇਟਰ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਗੁਰਮੇਲ ਸਿੰਘ ਮੌੜ ਸਾਹਿਬ, ਜੋ ਅੱਜ ਬਤੌਰ ਉਰੇ ਕੋਆਰਡੀਨੇਟਰ ਪਹੁੰਚੇ ਹੈ। ਸਾਡੀ ਪਹਿਲੀ ਮਹੀਨੇਵਾਰ ਜਿਹੜੀ ਕਾਂਗਰਸ ਦੀ ਮੀਟਿੰਗ ਇਹਨਾਂ ਦੀ ਅਗਵਾਈ ਦੇ ਹੇਠ ਹੋਈ ਹੈ, ਕਿਉਂਕਿ ਅਸੀਂ ਪਿਛਲੇ 3-4 ਮਹੀਨਿਆਂ ਤੋਂ ਕੰਟੀਨਿਊਸਲੀ ਮੀਟਿੰਗਾਂ ਕਰ ਰਹੇ ਹਾਂ ਹਰ ਮਹੀਨੇ ਵਿੱਚ। ਅੱਜ block rural, block urban, block 1 and block 2 ਦੀਆਂ ਮੀਟਿੰਗਾਂ ਹੋਈਆਂ, ਸਾਡੇ ਪ੍ਰਧਾਨ ਲਖਵੀਰ ਸਿੰਘ ਬਮਾਲ ਔਰ ਸਤੀਸ਼ ਜਿੰਦਲ ਜੀ ਦੀ ਅਗਵਾਈ ਹੇਠ ਹੋਈ ਹੈ। ਮੈਂ ਧੰਨਵਾਦ ਕਰਦਾ ਹਰ ਵਰਕਰ ਸਾਹਿਬਾਨ, ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਹੈ ਨਾ, ਪਿੰਡਾਂ ਦੇ ਵਿੱਚ ਹਰ ਵਿਅਕਤੀ ਕੋਈ ਕੱਦੂ ਲਾਉਂਦਾ, ਕੋਈ ਝੋਨੇ ਲਾਉਣ ਦੀ ਤਿਆਰੀ ਕਰ ਰਿਹਾ, ਬਹੁਤ ਪੀਕ ਦਾ ਸਮਾਂ ਹੁੰਦਾ, ਬਿਜ਼ੀ ਹੁੰਦਾ ਹੈ ਔਰ ਵਪਾਰੀ ਜਿਹੜੇ ਦੁਕਾਨਾਂ ਤੇ ਇਸ ਸਮੇਂ ਬੈਠੇ ਹੁੰਦੇ ਹੈ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਸਾਰੇ ਸਾਡੇ ਸਾਥੀ ਸਾਹਿਬਾਨ ਪਹੁੰਚੇ। ਮੈਂ ਹਰ ਇੱਕ ਵਰਕਰ ਦਾ ਧੰਨਵਾਦ ਕਰਦਾ ਜੀ।
2027 ਦੀਆਂ ਚੋਣਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
2027 ਦੀ ਚੋਣਾਂ ਵਿੱਚ ਅੱਜ ਦਾ ਜੋ ਇਕੱਠ ਸੀ, ਦੇਖੋ ਇੰਨੀ ਗਰਮੀ, ਇੰਨਾ ਪੀਕ ਸੀਜ਼ਨ ਹੋਣ ਦੇ ਬਾਵਜੂਦ ਜਿਹੜੇ ਹਿਸਾਬ ਨਾਲ ਸਾਡੇ ਵਰਕਰ ਸਾਹਿਬਾਨ ਬੜੇ ਜੋਸ਼ੀਲੇ ਢੰਗ ਨਾਲ ਸਵਾਗਤ ਕਰਨ ਸਾਡੇ ਕੋਆਰਡੀਨੇਟਰ ਸਾਹਿਬਾਨ ਦਾ ਪਹੁੰਚੇ ਹੈ, ਇਸ ਗੱਲ ਦੀ ਇਹ ਗਵਾਹੀ ਭਰਦੇ ਹੈ ਕਿ 2027 ਵਿੱਚ ਹਲਕਾ ਧੂਰੀ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਵੇਗਾ ਜੀ। ਸਟਾਰਟ ਕਰੋ, ਬੰਦੇ ਨੇ ਚੱਲ ਜਾਣਾ।
ਸਰ ਗੁਰਮੇਲ ਜੀ, ਤੁਹਾਨੂੰ ਕੋਆਰਡੀਨੇਟਰ ਬਣਾ ਕੇ ਇੱਥੇ ਭੇਜਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਅਸੀਂ ਸਾਡੇ ਦੋਨੇ ਬਲਾਕ ਪ੍ਰਧਾਨ, ਸ਼ਹਿਰੀ ਅਤੇ ਦਿਹਾਤੀ ਸਮੁੱਚੀ ਟੀਮ ਦਾ, ਕਾਂਗਰਸ ਟੀਮ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਇੱਥੇ ਅੱਜ ਥੋੜ੍ਹੇ ਜਿਹੇ ਸੱਦੇ ਤੇ ਪਹੁੰਚਣ ਤੇ ਇੰਨਾ ਵੱਡਾ ਇਕੱਠ ਹੋਇਆ, ਕਿਉਂਕਿ ਸਾਨੂੰ ਪਤਾ ਲੱਗਿਆ ਵੀ ਆਉਣ ਵਾਲਾ ਟਾਈਮ ਕਾਂਗਰਸ ਦਾ, ਕਿਉਂਕਿ ਜੋ ਆਪਣੇ ਆਪ ਵਰਕਰ ਘਰਾਂ ਚੋਂ ਉੱਠ ਕੇ ਆਉਂਦੇ ਆ, ਉਦੋਂ ਪਤਾ ਲੱਗਦਾ ਵੀ ਆਉਣ ਵਾਲਾ ਟਾਈਮ ਕਾਂਗਰਸ ਦਾ। ਹੁਣ 2027 ਦੇ ਵਿੱਚ ਸਾਡੀ ਕਾਂਗਰਸ ਪਾਰਟੀ ਸਰਕਾਰ ਬਣੂ। ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸਾਨੂੰ ਸਾਡੇ ਤੇ ਮਾਣ ਸਨਮਾਨ ਦੇ ਕੇ ਸਾਨੂੰ ਧੂਰੀ ਭੇਜਿਆ ਵੀ ਜਾਓ, ਜਾ ਕੇ ਉੱਥੇ ਵਰਕਰਾਂ ਦੀ ਸੁਣੋ, ਵਰਕਰਾਂ ਨੂੰ ਕਾਮਯਾਬ ਕਰੋ। ਅਸੀਂ ਹੁਣ ਵਰਕਰਾਂ ਦੇ ਵਿੱਚ ਜੋ ਸਾਡੀ ਡਿਊਟੀ ਲਾਈ ਗਈ ਆ, ਅਸੀਂ ਕਮੇਟੀਆਂ ਬਣਾਉਣੀਆਂ। ਸਭ ਤੋਂ ਪਹਿਲਾਂ ਅਸੀਂ ਬਲਾਕ ਬਾਡੀ ਵੀ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਉਹ ਅਸੀਂ ਨਵੇਂ ਸ਼ਾਮਲ ਕਰਾਂਗੇ। ਉਸ ਤੋਂ ਬਾਅਦ ਸਾਡਾ ਕੰਮ ਕੀ ਆ, ਅਸੀਂ ਪਿੰਡ ਪਿੰਡ ਜਾਵਾਂਗੇ, ਹਰੇਕ ਮੁਹੱਲੇ ਦੇ ਵਿੱਚ ਜਾਵਾਂਗੇ, ਹਰੇਕ ਵਾਰਡ ਦੇ ਵਿੱਚ ਜਾਵਾਂਗੇ। ਉੱਥੇ ਅਸੀਂ ਹਰੇਕ ਬੂਥ ਤੇ 21 ਮੈਂਬਰੀ ਕਮੇਟੀ ਬਣਾਵਾਂਗੇ। ਉਹ ਕਮੇਟੀ ਕੀ ਆ, ਉਹ ਸਾਰੇ ਵੋਟਰਾਂ ਦੇ ਨਾਲ, ਵਰਕਰਾਂ ਦੇ ਨਾਲ ਤਾਲਮੇਲ ਕਰੂਗੀ। ਆਪਾਂ ਦੇਖਦੇ ਹਾਂ ਕਿ ਜਦੋਂ ਸਰਕਾਰਾਂ ਹੁੰਦੀਆਂ ਨਾ, ਉਹ ਕੁਛ ਵੀ ਕਰ ਸਕਦੀਆਂ, ਕਿਉਂਕਿ ਜਿਹੜੀ ਸਾਡਾ ਬੂਥ ਕਮੇਟੀ ਬਣੂਗੀ, ਉਹਦੇ ਵਿੱਚ ਸਾਡਾ ਇੱਕ ਪ੍ਰਧਾਨ ਲੱਗੂਗਾ, ਇਕਾਈ ਪ੍ਰਧਾਨ ਉਸ ਬੂਥ ਦਾ। ਫਿਰ ਸਾਡੇ ਮੰਡਲ ਪ੍ਰਧਾਨ ਲੱਗਣਗੇ, ਜਿਵੇਂ ਕਿ ਇਹ ਇੱਕ ਬਲਾਕ ਦੇ ਵਿੱਚ 2 ਜਾਂ 3 ਸਾਡੇ ਮੰਡਲ ਪ੍ਰਧਾਨ ਹੁੰਦੇ ਆ। ਉਹ ਮੰਡਲ ਪ੍ਰਧਾਨਾਂ ਦਾ ਕੰਮ ਕੀ ਹੋਊਗਾ? ਉਹ ਬੂਥ ਲੈਵਲ ਦੀ ਕਮੇਟੀ ਦਾ ਕੰਮ ਦੇਖਣਗੇ। ਜਿਹੜੀ ਸਾਡੀ ਬਲਾਕ ਕਮੇਟੀ ਆ, ਉਹ ਗਾਹਾਂ ਮੰਡਲ ਪ੍ਰਧਾਨਾਂ ਦਾ ਕੰਮ ਦੇਖੂਗੀ। ਉਸ ਤੋਂ ਅੱਗੇ ਸਾਡਾ ਜ਼ਿਲ੍ਹਾ ਦਾ ਕੰਮ ਆ ਜਾਂਦਾ, ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਉਹ ਬਲਾਕ ਬਾਡੀ ਦਾ ਕੰਮ ਦੇਖੂਗਾ। ਵੀ ਅਸੀਂ ਹਰੇਕ ਮੁਹੱਲੇ ਦੇ ਵਿੱਚ ਕਾਂਗਰਸ ਪਾਰਟੀ ਨੂੰ 2027 ਦਾ ਅੱਜ ਮਿਸ਼ਨ ਲੈ ਕੇ ਚੱਲੇ ਆ ਵੀ 2027 ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ, ਵਰਕਰਾਂ ਦੇ ਵਿੱਚ ਜੋਸ਼ ਭਰਨਾ, ਵਰਕਰ ਤਿਆਰ ਕਰਨੇ।
ਇੱਕ ਪਾਸੇ ਤੁਹਾਨੂੰ ਇਹ ਗੱਲ ਕਹੀ ਆ ਵੀ ਨਵੇਂ ਵਰਕਰ ਜਿਹੜੇ ਅਸੀਂ ਭਰਤੀ ਕਰਾਂਗੇ, ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਵੀ ਪਦਉੰਨਤ ਕੀਤਾ ਜਾਊਗਾ ਜੀ?
ਜਿੰਨੇ ਪੁਰਾਣੇ ਵਰਕਰਾਂ ਜੀ, ਸਭ ਤੋਂ ਪਹਿਲਾਂ ਸਾਡੇ ਉਹ ਵਰਕਰਾਂ ਦਾ ਮੁੱਲ ਪਊਗਾ, ਕਿਉਂਕਿ ਕਾਂਗਰਸ ਸਰਕਾਰ, ਉਹ ਸਰਕਾਰਾਂ ਦੇ ਵਿੱਚ ਬਹੁਤ ਕੁਝ ਹੁੰਦਾ, ਕਿਉਂਕਿ ਜਿਹੜੇ ਵਰਕਰਾਂ ਨੇ ਸੰਤਾਪ ਹੰਢਾਇਆ ਆ ਸਰਕਾਰ ਦੇ ਵਿੱਚ ਦੇਖਿਆ ਆਪਾਂ ਝਾੜੂ ਵਾਲੇ ਬੇਦੋਸ਼ਿਆਂ ਤੇ ਨਿਰਦੋਸ਼ ਬਿਨਾਂ ਗੱਲਬਾਤ ਤੋਂ ਪਰਚੇ ਦਿੱਤੇ ਨੇ। ਅਸੀਂ ਉਹ ਮਤਲਬ ਉਹ ਵਰਕਰਾਂ ਦਾ ਮੁੱਲ ਪਾਵਾਂਗੇ ਜਿਹੜੇ ਕਾਂਗਰਸ ਪਾਰਟੀ ਦੇ ਲਈ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ ਗਾ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਅੱਗੇ ਲੈ ਕੇ ਆਵਾਂਗੇ।
ਆਮ ਆਦਮੀ ਪਾਰਟੀ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਤੇ ਵੀ ਨਹੀਂ ਹੈਗੀ ਸਥਿਤੀ, ਕਿੱਥੇ ਹੈ ਜੀ? ਦੇਖਿਆ ਆਪਾਂ ਦਿਨ ਦਿਨ ਡਕੈਤੀਆਂ, ਲੁੱਟਾਂ ਖੋਹਾਂ, ਰਾਤ ਨੂੰ ਕਤਲ ਹੋ ਰਹੇ ਨੇ। ਤੁਸੀਂ ਦੇਖਿਆਗਾ ਇਹਨਾਂ ਤੋਂ ਆਪਣਾ ਬਹੁਤ ਨੌਜਵਾਨ ਸਾਡਾ ਸਾਥੀ ਸਿੱਧੂ ਮੂਸੇਵਾਲੇ ਦਾ ਹਾਲੇ ਉਹਦੇ ਵਿੱਚ ਇਨਸਾਫ ਨਹੀਂ ਮਿਲਿਆ। ਕਿਤੇ ਕਿਤੇ ਵੀ ਕੋਈ ਕਿਤੇ ਦੀ ਸੁਣਵਾਈ ਨਹੀਂ। ਨਿੱਤ ਲੁੱਟਾਂ ਖੋਹਾਂ ਹੁੰਦੀਆਂ, ਡਾਕੇ ਹੁੰਦੇ ਆ, ਕਤਲ ਹੁੰਦੇ ਆ, ਬੁਰਾ ਹਾਲ ਆ ਪੰਜਾਬ ਦੇ ਵਿੱਚ। ਕੋਈ ਵੀ ਸਥਿਤੀ ਨਹੀਂ ਹੈਗੀ ਆ, ਕਿਤੇ ਵੀ ਕੁਛ ਨਹੀਂ ਹੈਗਾ, ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ।
ਲਾ ਕੇ ਜਦੋਂ ਕੋਵਿਡ ਨਾਮੁਰਾਦ ਬਿਮਾਰੀ ਇੰਡੀਆ ਦੇ ਵਿੱਚ ਆਈ ਹੈ, ਉਦੋਂ ਸ਼ੁਭਮ ਨੌਜਵਾਨ ਜਦੋਂ ਧੂਰੀ ਦੇ ਵਾਰਡਾਂ ਦੇ ਵਿੱਚ ਸੈਨੀਟਾਈਜ਼ ਕਰ ਰਿਹਾ ਸੀ, ਮੈਂ ਨਹੀਂ ਸੀ ਜਾਣਦਾ, ਤਾਂ ਮੈਂ ਪੁੱਛਿਆ, ਪੰਜ ਸੱਤ ਮੁੰਡੇ ਹੋਰ ਇਹਦੇ ਨਾਲ ਸੀ। ਮੈਂ, ਬੇਟੇ, ਬਹੁਤ ਅੱਛਾ ਲੱਗ ਰਿਹਾ ਹੈ ਕਿ ਇੱਕ ਨਾਮੁਰਾਦ ਬਿਮਾਰੀ ਕੋਵਿਡ ਕਰੋਨਾ ਇੰਡੀਆ ਦੇ ਵਿੱਚ ਆਈ ਹੈ, ਵੀ ਤੁਸੀਂ ਉਹਦੇ ਲਈ ਉਪਚਾਰ ਇਹ ਸਾਰਾ ਕਰ ਰਹੇ ਹੋ। ਕਹਿੰਦਾ, ਅੰਕਲ, ਬਸ ਉਸ ਪਰਮਾਤਮਾ ਵੱਲੋਂ ਇੰਨੀ ਸ਼ਕਤੀ ਦਿੱਤੀ ਹੋਈ ਹੈ। ਇੱਕ ਮਾਨਵਤਾ ਦੀ ਸੇਵਾ ਛੋਟੇ ਜਿਹੇ ਨੌਜਵਾਨ ਚਿਹਰੇ 'ਚ ਮੈਂ ਪਹਿਲੀ ਵਾਰ ਦੇਖੀ। ਉਸ ਤੋਂ ਬਾਅਦ ਮੈਂ ਬੜਾ ਹੈਰਾਨ ਹੋਇਆ ਜਦੋਂ ਦੱਸਿਆ, ਕਹਿੰਦੇ ਮੈਂ 7 ਸਾਲ ਆਸਟ੍ਰੇਲੀਆ ਲਾ ਕੇ ਤੇ ਹੁਣ ਪਿੱਛੇ ਇੰਡੀਆ ਆਇਆ। ਮੈਂ ਕਿਹਾ, ਸ਼ੁਭਮ, ਇੱਕ ਗੱਲ ਸਮਝ ਨਹੀਂ ਆਈ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਪਲੱਸ 2 ਕਰਕੇ, ਗ੍ਰੈਜੂਏਸ਼ਨ ਕਰਕੇ, ਜਹਾਜ਼ ਚੜ੍ਹ ਕੇ ਸਾਰੀ ਕੈਨੇਡਾ, ਆਸਟ੍ਰੇਲੀਆ, ਜਰਮਨੀ ਜਾ ਰਹੀ ਹੈ, ਵੀ ਤੁਸੀਂ 7 ਸਾਲ ਉਧਰ ਮਾਸਟਰੀ ਡਿਗਰੀ ਕਰਕੇ ਇੰਡੀਆ ਦੇ ਵਿੱਚ ਆਏ ਹੋ।